ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਪਿੰਡ Dhamot ਕਲਾ ਗੁਰਦੁਆਰਾ ਮਲਕਾਂ ਵਾਲਾ ਖੂਹ ਸਾਹਿਬ। ਜਿਵੇਂ ਕਿ ਆਪ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਗੁਰਦੁਆਰਾ ਮਲਕਾਂ ਵਾਲਾ ਖੂਹ ਸਾਹਿਬ ਦੇ ਤੇ ਲੰਗਰ ਹਾਲ ਦੀ ਉਸਾਰੀ ਚੱਲ ਰਹੀ ਹੈ। ਇਹ ਤੁਹਾਡੇ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ, ਨਗਰ ਨਿਵਾਸੀ, ਇਲਾਕਾ ਨਿਵਾਸੀ, NRI ਵੀਰਾਂ ਦੇ ਸਹਿਯੋਗ ਦੇ ਨਾਲ ਸੇਵਾ ਲਗਾਤਾਰ ਨਿਰੰਤਰ ਚੱਲ ਰਹੀ ਆ। ਸੋ ਪਹਿਲਾਂ ਵੀ ਬੇਨਤੀ ਕੀਤੀ ਸੀਗੀ ਵੀ ਭਾਈ ਜਿੰਨੀ ਕੁ ਵੀ ਹੋ ਸਕਦੀ ਆ ਇਸ ਕਾਰਜ ਦੇ ਵਿੱਚ ਸੇਵਾ ਜ਼ਰੂਰ ਪਾਓ, ਤੇ ਬਹੁਤ ਸੰਗਤਾਂ ਨੇ ਸੇਵਾ ਪਾਈ ਵੀ ਆ। ਸੋ ਹੁਣ ਬੇਨਤੀ ਕਰਦੇ ਵੀ ਜਿਹੜੇ ਵੀ ਸੰਗਤਾਂ ਰਹਿ ਚੁੱਕੀਆਂ ਨੇ, ਸੋ ਉਹਨਾਂ ਨੂੰ ਅਸੀਂ ਬੇਨਤੀ ਕਰਨੀ ਚਾਹੁੰਦੇ ਹਾਂ। ਅੱਜ ਬਾਬਾ ਜੀ ਵੀ ਆਪਣੇ ਨਾਲ ਸਾਰੇ ਪ੍ਰਬੰਧਕ ਸੇਵਾਦਾਰ ਵੀਰ ਹਾਜ਼ਰ ਨੇ ਤੇ ਹਰ ਮਹੀਨੇ ਦਸਵੀਂ ਦਾ ਦਿਹਾੜਾ ਮਨਾਇਆ ਜਾਂਦਾ। ਅੱਜ ਦਸਵੀਂ ਦਿਹਾੜੇ ਤੇ ਇਕੱਤਰ ਹੋਈਆਂ ਨੇ ਸੰਗਤਾਂ ਤੇ ਬਾਬਾ ਜੀ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਇੱਥੇ ਦੇ ਹੈੱਡ ਗ੍ਰੰਥੀ ਨੇ ਬਾਬਾ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਇਹੀ ਸਾਰੀ ਸੰਗਤ ਵੱਲੋਂ ਬੇਨਤੀ ਅੱਜ ਦੀ ਵੀਡੀਓ ਦੇ ਵਿੱਚ ਵੀ ਇਸ ਕਾਰਜ ਦੇ ਵਿੱਚ ਜਿਨ੍ਹਾਂ ਦੀ ਸੇਵਾ ਰਹਿ ਗਈ, ਜਿਨ੍ਹਾਂ ਨੇ ਪਾਤੀ, ਉਹਨਾਂ ਦਾ ਸਾਰੀ ਸੰਗਤ ਵੱਲੋਂ ਧੰਨਵਾਦ। ਤੇ ਜਿਹੜੀ ਸੰਗਤਾਂ ਵੱਲੋਂ ਰਹਿ ਗਈ ਤੇ ਉਹ ਜਿੰਨਾ ਕੁ ਵੀ ਹੋ ਸਕਦਾ ਸਾਡੇ NRI ਵੀਰ, ਨਗਰ ਨਿਵਾਸੀ ਵੱਧ ਤੋਂ ਵੱਧ ਸੇਵਾ ਪਾਉਣ, ਕਿਉਂਕਿ ਜਿਹੜਾ ਕਰੋੜ ਤੋਂ ਉੱਪਰ ਦਾ ਪ੍ਰੋਜੈਕਟ ਆ। ਪਹਿਲਾਂ ਆਪਾਂ ਜਗ੍ਹਾ ਵੀ ਖਰੀਦੀ 35-40 ਲੱਖ ਰੁਪਏ ਦੀ, ਤੇ ਹੁਣ ਲਗਾਤਾਰ ਜਿਹੜਾ ਕੰਮ ਆ ਪੂਰਾ ਠੋਸ ਮਜ਼ਬੂਤੀ ਨਾਲ ਚੱਲ ਰਿਹਾ। ਤੁਸੀਂ ਦੇਖ ਸਕਦੇ ਹੋ ਜਿਹੜੇ ਪਿੱਲਰ ਨੇ, ਵੱਡੇ ਪਿੱਲਰ ਨੇ, ਜਾਣੀ ਕਹਿਣ ਦਾ ਭਾਵ ਵੀ ਸਦੀਆਂ ਤੱਕ ਦੀ ਜਿਹੜੀ ਬੁਨਿਆਦ ਮੰਨ ਕੇ ਚੱਲ ਰਿਹਾ ਹੈ ਸੇਵਾ ਕਾ ਕਾਰਜ। ਤੇ ਬਾਕੀ ਬਾਬਾ ਜੀ ਨਾਲ ਹਾਜ਼ਰ ਨੇ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਸੰਗਤ ਨੂੰ ਬੇਨਤੀ ਕਰ ਦਿਓ ਜੀ ਫਿਰ ਤੁਸੀਂ ਵੀ ਇੱਕ ਵਾਰ।
ਅਸੀਂ ਜੀ ਅੱਗੇ ਵੀ ਬੇਨਤੀ ਕੀਤੀ ਸੀ ਤੇ ਸੰਗਤ ਨੇ ਪ੍ਰਵਾਨ ਕੀਤੀ ਆ। ਇਹ ਨਹੀਂ ਵੀ ਸੰਗਤ ਨੇ ਅੱਗੇ ਵੀ ਬਹੁਤ ਬਹੁਤ ਕੁਝ ਕੀਤਾ ਤੇ ਫਿਰ ਅਸੀਂ ਬੇਨਤੀ ਕਰਦੇ ਹਾਂ ਵੀ ਇਸੇ ਤਰ੍ਹਾਂ ਸਹਿਯੋਗ ਦੇਣ ਤੇ ਸੰਗਤ ਦੇ ਸਹਿਯੋਗ ਨਾਲ ਸਾਰਾ ਕੁਝ ਹੁੰਦਾ, ਇਕੱਲਾ ਕਾਰਾ ਕੁਝ ਨਹੀਂ ਕਰ ਸਕਦਾ, ਪੂਲੀ ਪੂਲੀ ਨਾਲ ਤਲਾਬ ਭਰ ਜਾਂਦਾ। ਇਸੇ ਤਰ੍ਹਾਂ ਜੇ ਸੰਗਤ ਕਰਦੀ ਰਹੇ ਤੇ ਉੱਤੇ ਵੀ ਹੋਰ ਬਣ ਸਕਦਾ, ਕਈ ਕੁਝ ਬਣ ਸਕਦਾ। ਤੇ ਅਸੀਂ ਤੇ ਇਹੋ ਬੇਨਤੀ ਕਰਦੇ ਵੀ ਸਾਰੀ ਸੰਗਤ ਨੂੰ ਕੁਝ ਨਹੀਂ ਵੰਡੇ ਆਉਂਦਾ, ਥੋੜ੍ਹਾ ਥੋੜ੍ਹਾ ਵੀ ਦੇਣ ਤੇ ਮਹਾਰਾਜ।
ਬਾਬਾ ਜੀ, ਹੋਰ ਕਿੰਨੀ ਕੁ ਹਜੇ ਲੋੜ ਹੈ ਇਸ ਪ੍ਰੋਜੈਕਟ ਦੇ ਵਿੱਚ?
ਆਹ ਲੈਂਟਰ ਪੈਣਾ ਵਾ।
ਠੀਕ ਆ ਜੀ।
ਲੈਂਟਰ ਪੈ ਕੇ ਫਿਰ ਆਹ ਇੱਧਰ ਨੂੰ ਬਣਾਇਆ, ਉੱਧਰ ਨੂੰ ਉਹਦੇ ਨਾਲ ਜੋੜਨਾ ਗੁਰਦੁਆਰੇ ਨਾਲ। ਹਾਂਜੀ, ਫਿਰ ਉੱਤੇ ਫਿਰ ਤਾਂ ਤੇ ਫਿਰ ਜਿਸ ਤਰ੍ਹਾਂ ਮਾਇਆ ਆਊਗੀ ਉਸੇ ਤਰ੍ਹਾਂ ਫਿਰ ਕਰੀ ਜਾਵਾਂਗੇ। ਹਾਂਜੀ, ਹਾਂਜੀ।
ਸੋ ਬਾਬਾ ਜੀ ਨੇ ਵੀ ਬੇਨਤੀ ਕੀਤੀ ਆ ਵੀ ਜਿੰਨਾ ਕੁ ਵੀ ਸਹਿਯੋਗ ਹੁੰਦਾ, ਜਿਹੜੀਆਂ ਸੰਗਤਾਂ ਰਹਿ ਗਈਆਂ ਤੇ ਸਾਰੇ ਜਿੰਨਾ ਕੁ ਵੀ ਹੋ ਸਕਦਾ ਜ਼ਰੂਰ ਕਰੋ। ਤੇ ਇਸ ਤੋਂ ਲੈਂਟਰ ਪੈਣਾ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਨਾਲ ਆਪਾਂ ਜੁਆਇਨ ਕਰਨਾ ਵਾ। ਤੇ ਬਾਕੀ ਬਾਬਾ ਜੀ ਵੀ ਆਪਣੇ ਨਾਲ ਹਾਜ਼ਰ ਨੇ, ਹੈੱਡ ਗ੍ਰੰਥੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਵੀ ਬਾਈ ਬੇਨਤੀ ਕਰ ਦਿਓ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇੰਨੀ ਓ ਬੇਨਤੀ ਕਰੂੰ ਜੀ, ਸੰਗਤ ਜਾਣੀ ਜਾਣ ਆ, ਗੁਰੂ ਮਹਾਰਾਜ ਆਪ ਵਿੱਚ ਵਰਤ ਕੇ ਸਾਰਾ ਕਾਰਜ ਦੇਖ ਰੇਖ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਚੱਲ ਰਿਹਾ ਹੈ। ਉਹ ਕਾਰ ਸੇਵਾ ਵਾਲੇ ਬਾਬਿਆਂ ਤੋਂ ਸੇਵਾ ਲੈ ਰਹੇ ਹਨ। ਸਾਡੇ ਦੇ ਉਰੇ ਮੁੱਖ ਜਥੇਦਾਰ ਨੇ ਜੋ ਬਾਬਾ ਮੁਖਤਿਆਰ ਸਿੰਘ ਜੀ, ਉਹ ਬੜੀ ਤਨਦਿਲੀ ਦੇ ਨਾਲ ਸੇਵਾ ਨਿਭਾ ਰਹੇ ਨੇ। 500 ਦੇ ਕਰੀਬ ਸੀਮੈਂਟ ਦਾ ਥੈਲਾ ਲੱਗ ਚੁੱਕਿਆ ਹੈ ਹੁਣੇ ਹੁਣੇ। ਤੁਸੀਂ ਦੇਖੋ ਤਿਆਰੀ ਕਿੰਨੀ ਕੁ ਹੋਈ ਆ, ਹਲੇ 500 ਥੈਲਾ ਖਪ ਚੁੱਕਿਆ ਹੈ। ਕਈ ਗੱਡੀਆਂ ਬਜਰੀ ਦੀਆਂ, ਤੇ ਬਾਕੀ ਸੀਮੈਂਟ ਦਾ ਕੋਈ ਹਿਸਾਬ ਕਿਤਾਬ ਨਹੀਂ, 40-50 ਹਜ਼ਾਰ ਦੇ ਕਰੀਬ ਇੱਟ ਲੱਗ ਚੁੱਕੀ ਹੈ। ਸੋ ਭਾਈ ਵੱਡੇ ਕਾਰਜ ਨੇ। ਅਸੀਂ ਇੰਨੀ ਕੁ ਬੇਨਤੀ ਕਰਨੀ ਹੈ ਕਿ ਜਿੰਨਾ ਤੁਸੀਂ ਟੂਰਨਾਮੈਂਟਾਂ ਦੇ ਖਰਚਾ ਕਰਦੇ ਹੋ, ਉੱਥੇ ਕੀ ਹੁੰਦਾ, ਡਰੱਗ ਸਪਲਾਈ ਹੁੰਦੀ ਹੈ। ਮੈਂ ਕਹਿਣ ਦੇ ਵਿੱਚ ਸੰਕੋਚ ਨਹੀਂ ਕਰਦਾ, ਕਿਉਂਕਿ ਖੇਡਾਂ ਦੇਖ ਲਓ ਕਿਤੇ ਵੀ ਹੋਣ, ਬਾਹਰ ਜਾ ਕੇ ਆਲੇ ਦੁਆਲੇ ਖੇਤਾਂ 'ਚ ਦੇਖ ਲਿਓ, ਸਰਿੰਜਾਂ ਦੇ ਥੈਲੇ ਭਰ ਜਾਂਦੇ ਆ। ਉੱਥੇ ਰੁਪਈਆ ਤੁਸੀਂ ਇੰਨਾ ਇਨਵੈਸਟ ਕਰਦੇ ਹੋ, ਜੇ ਗੁਰੂ ਘਰ ਦੀ ਸਾਡੇ ਪਿੰਡ ਦੀ ਵਿਰਾਸਤ ਬਣ ਰਹੀ ਹੈ, ਸਾਡਾ ਇਤਿਹਾਸਕ ਨਗਰ ਹੈ ਇਹ, ਮੀਰੀ ਪੀਰੀ ਦੇ ਮਾਲਕ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਬਾਬਾ ਸ਼ੀਹਾਂ ਜੀ ਗਿੱਲ ਝੱਲੀ ਵਰਗੇ ਚੌਰ ਵਰਦਾਰ ਸਿੱਧ ਮਹਾਂਪੁਰਸ਼ ਸਿਰ ਲੱਥ ਯੋਧੇ ਇਸ ਧਰਤੀ ਦੇ ਉੱਤੇ ਆਏ ਨੇ। ਬਾਬਾ ਬਿਧੀ ਚੰਦ ਵਰਗੇ ਜਰਨੈਲ ਮਹਾਰਾਜ ਦੇ ਨਾਲ 2200 ਘੋੜਸਵਾਰ ਦੇ ਨਾਲ ਇੱਥੇ ਪਹੁੰਚੇ ਨੇ। ਸੋ ਭਾਈ ਵੱਡੀਆਂ ਗੱਲਾਂ ਨੇ, ਪਰ ਸਾਡੀ ਸੋਚ ਕਿਉਂ ਨਹੀਂ ਵੱਡੀ ਹੋ ਰਹੀ? ਅਸੀਂ ਹੋਰ ਅਨੇਕਾਂ ਕਾਰਜਾਂ ਪਿੱਛੇ ਜੇ ਗਾਉਣ ਵਾਲੇ ਲਵਾਉਣੇ ਹੋਣ ਨਾ, ਅਸੀਂ 15-15, 20-20 ਲੱਖ ਰੁਪਈਆ ਉੱਥੇ ਵੇਸਟ ਕਰਦੇ ਹਾਂ, ਬਿਲਕੁਲ ਨਜਾਇਜ਼। ਕੰਜਰੀਆਂ ਨਚਾਉਣ ਨੂੰ ਸਾਡੇ ਕੋਲ ਪੈਸੇ ਆ ਜਾਂਦੇ ਆ। ਮੈਂ ਚਲੋ ਵੈਸੇ ਮੇਰਾ ਵਿਸ਼ਾ ਨਹੀਂ ਹੈਗਾ, ਪਰ ਇੱਕ ਦਰਦ ਹੈ ਕਿ ਗੁਰੂ ਘਰ ਦੇ ਲਈ ਅਸੀਂ ਹੱਥ ਪਿੱਛੇ ਨੂੰ ਖਿੱਚਦੇ ਹਾਂ। ਇੱਥੇ ਸਾਨੂੰ ਤਾਂ ਬੇਨਤੀ ਓ ਨਾ ਕਰਨੀ ਪਵੇ, ਸੰਗਤ ਨੂੰ ਬਿਨਾਂ ਕਹੇ ਇੱਥੇ ਇੰਨਾ ਕੁ ਕਰਨਾ ਚਾਹੀਦਾ ਹੈ। ਸੰਗਤ ਕਰ ਰਹੀ ਹੈ, ਪਰ ਜਿੰਨੀ ਕੁ ਉਹਨਾਂ ਦੀ ਸਮਰੱਥਾ ਓਨਾ ਕੁ ਕਰ ਰਹੀ ਹੈ। ਪਰ ਜਿਹੜੇ ਵੀਰਾਂ ਨੂੰ ਗੁਰੂ ਮਹਾਰਾਜ ਨੇ ਜ਼ਿਆਦਾ ਬਖਸ਼ਿਸ਼ ਕਰੀ ਹੈ, ਵੱਡੇ ਕਾਰਜ ਨੇ, ਵੱਡੇ ਕਾਰੋਬਾਰ ਨੇ, ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਨੇ ਭਾਈ। ਜੇ ਕਿਤੇ ਪੈਸਾ ਹੈ, ਕਿਸੇ ਕੋਲ ਔਲਾਦ ਨਹੀਂ ਆਉਂਦੀ, ਕਿਸੇ ਨੂੰ ਬਿਮਾਰੀ ਲੱਗ ਜਾਵੇ, ਇੱਦਾਂ ਦੀਆਂ ਗੱਲਾਂ ਹੋ ਜਾਣ, ਫਿਰ ਵੀ ਤਾਂ ਆਪਾਂ ਡਾਕਟਰਾਂ ਨੂੰ ਥੱਬਿਆਂ ਦੇ ਥੱਬੇ ਰੁਪਈਆਂ ਦੇ ਦਿੰਦੇ ਹਾਂ। ਇੱਥੇ ਗੁਰੂ ਘਰ ਦੇ ਵਿੱਚ ਤੁਹਾਡਾ ਤਿਲ ਫੁੱਲ ਲੱਗੇਗਾ ਤਾਂ ਰਹਿੰਦੀ ਦੁਨੀਆ ਤੱਕ ਇਸ ਚੀਜ਼ ਦਾ ਨਾਮ ਰਹਿਣਾ ਹੈ। ਇਹ ਵਿਰਾਸਤ ਬਹੁਤ ਵੱਡੀ ਬਣਨੀ ਹੈ। ਸੋ ਇੱਥੇ ਅਸੀਂ ਤਾਂ ਨਾ ਬੇਨਤੀ ਕਰੀਏ ਭਾਈ, ਜੇ ਸਾਡੇ ਕੋਲ ਨਾ ਇੱਥੇ ਇੱਕ ਤਾਂ ਜਗ੍ਹਾ ਦੀ ਘਾਟ ਕਰਕੇ ਸਮਾਗਮ ਘੱਟ ਹੁੰਦੇ ਨੇ। ਸ਼ਰਧਾ ਸੰਗਤ ਦੀ, ਸਾਰੇ ਨਗਰ ਦੀ, ਇਲਾਕੇ ਦੀ ਸੰਗਤ ਦੀ ਸ਼ਰਧਾ ਬਹੁਤ ਹੈ, ਪਰ ਸਮਾਗਮਾਂ ਲਈ ਜਗ੍ਹਾ ਚਾਹੀਦੀ ਹੈ। ਉਸ ਕਰਕੇ ਆਪਾਂ ਲੰਗਰ ਹਾਲ ਦੀ ਇਮਾਰਤ ਆ, ਇਹਦਾ ਗੁਰੂ ਘਰ ਦੇ ਜਿਹੜਾ ਸਾਹਮਣੇ ਦਰਬਾਰ ਸਾਹਿਬ ਆ, ਉਹਦੇ ਨਾਲ ਪੁਲਨੁਮਾ ਪੂਰਾ ਹੀ, ਵੈਸੇ ਤਾਂ ਕੋਸ਼ਿਸ਼ ਹੈ ਸਾਡੀ ਵੀ ਸਾਰਾ ਹੀ ਆਵੇ ਪੂਰਾ ਹੀ ਬਣ ਕੇ, ਵੀ ਜਿੰਨਾ ਦਰਬਾਰ ਸਾਹਿਬ ਦੀ ਬਿਲਡਿੰਗ ਆ ਉਹ 35-40 ਫੁੱਟ ਦੇ ਕਰੀਬ ਹੋਊਗਾ ਤੇ ਉਹ ਓਨਾ ਹੀ ਪੁਲ ਵਾਂਗੂ ਇੱਥੇ ਪੂਰਾ ਗੈਲਰੀ ਬਣ ਕੇ ਹੀ ਆਵੇ। ਪਰ ਜੇ ਫਿਰ ਵੀ ਜਿਤਨਾ ਕੁ ਬਾਬਿਆਂ ਦੀ ਸਮਝ ਹੋਊਗੀ, ਜਿੰਨਾ ਕੁ ਉਹਨਾਂ ਨੇ, ਉਹ ਕਿਉਂ ਬੜੇ ਸੂਝਵਾਨ ਨੇ, ਰੋਜ਼ ਦਾ ਕੰਮ ਆ ਉਹਨਾਂ ਦਾ, ਉਹਨਾਂ ਨੇ ਜਿੱਦਾਂ ਕਰਨਾ ਨਗਰ ਦੇ ਸਹਿਯੋਗ ਦੇ ਨਾਲ ਕਰਨਾ। ਸੋ ਭਾਈ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਕ ਵਾਰ ਫੇਰ ਭਾਈ ਜਿੰਨੀ ਵੀ ਸਾਰੀ ਸੰਗਤ, ਪ੍ਰਬੰਧਕ, ਸੇਵਾਦਾਰ ਸਾਰੇ ਹਾਜ਼ਰ ਨੇ, ਸਾਰਿਆਂ ਵੱਲੋਂ ਇੱਕ ਵਾਰ ਫੇਰ ਬੇਨਤੀ ਹੈ ਭਾਈ, ਜਿਹੜੇ ਸੇਵਾ ਤੋਂ ਰਹਿ ਗਏ, ਜਿੰਨਾ ਕੁ ਵੀ ਹੋ ਸਕਦਾ, ਬਾਬਾ ਜੀ ਦਾ ਸਕਰੀਨ ਤੇ ਨੰਬਰ ਚੱਲਦਾ, ਮੁੱਖ ਸੇਵਾਦਾਰ ਨੇ, ਬਾਕੀ ਸਾਰੇ ਪ੍ਰਬੰਧਕ ਨਾਲ ਸਹਿਯੋਗ ਦਿੰਦੇ ਨੇ ਪੂਰਾ। ਤੇ ਸੇਵਾ ਬਾਬਾ ਜੀ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ, ਜਿਹੜੀ ਚੀਜ਼ ਦੀ ਲੋੜ ਆ ਬਾਬਾ ਜੀ ਨੂੰ ਪੁੱਛ ਕੇ, ਫੋਨ ਤੇ ਗੱਲ ਕਰਕੇ ਤੁਸੀਂ ਉਹ ਚੀਜ਼ ਦੀ ਮਟੀਰੀਅਲ ਵੀ ਦੇ ਸਕਦੇ ਹੋ, ਕੈਸ਼ ਪੱਖੋਂ ਵੀ ਦੇ ਸਕਦੇ ਹੋ। ਤੇ ਸਾਰੀ ਜ਼ਿੰਮੇਵਾਰੀ ਬਾਬਾ ਜੀ ਆਪਣੀ ਜਿਹੜੀ ਕੋਲ ਖੜ੍ਹ ਕੇ ਕਰਵਾ ਰਹੇ ਨੇ ਸਾਰਾ ਕਾਰਜ। ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ।
ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।
ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਹਰ ਕੰਮ ਕਰਾਵਣ ਆਇਆ ਰਾਮ। ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਹਰ ਕੰਮ ਕਰਾਵਣ ਆਇਆ ਰਾਮ।
ਦੁੱਖ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕਉ ਬਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਅੱਗੇ ਅਰਦਾਸ।
ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।
ਅੰਮ੍ਰਿਤ ਜਲ ਛਾਇਆ ਪੂਰਨ।